ਜ਼ਿਲ੍ਹਾ ਸੰਗਰੂਰ ਦੀ ਟਰੈਫਿਕ ਪੁਲਿਸ ਵੱਲੋਂ ਸੰਗਰੂਰ ਦੀਆਂ ਬਰਨਾਲਾ ਕੈਂਚੀਆਂ ਵਿੱਚ ਵੱਖ-ਵੱਖ ਧਾਰਾਵਾਂ ਅਧੀਨ 45 ਦੇ ਕਰੀਬ ਚਲਾਨ ਕੱਟੇ ਗਏ, ਜਿਸ ਦੇ ਮੌਕੇ ਜਾਣਕਾਰੀ ਦਿੰਦੇ ਹੋਇਆਂ ਜ਼ਿਲ੍ਹਾ ਇੰਚਾਰਜ ਟ੍ਰੈਫਿਕ ਪਵਨ ਕੁਮਾਰ ਸ਼ਰਮਾ ਨੇ ਦੱਸਿਆ ਕਿ ਅਸੀਂ ਹੁਣ ਤੱਕ 45 ਦੇ ਤਕਰੀਬਨ ਚਲਾਨ ਕਰ ਚੁੱਕੇ ਹਾਂ, ਜਿਨ੍ਹਾਂ ਵਿੱਚ ਤੇਜ਼ ਰਫ਼ਤਾਰ, ਸੀਟ ਬੈਲਟ, ਹੈਲਮਟ ਦੇ ਕਾਗਜ਼ ਤੋਂ ਜਿਨ੍ਹਾਂ ਦੇ ਪੂਰੇ ਨਹੀਂ ਹਨ, ਉਹਨਾਂ ਦੇ ਚਲਾਨ ਕੱਟੇ ਹਨ। ਨੋ ਪਾਰਕਿੰਗ ਦੇ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਸੰਗਰੂਰ ਸ਼ਹਿਰ ਦੇ ਜਦੋਂ ਤੋਂ ਅਸੀਂ ਨੇ ਨੋ ਪਾਰਕਿੰਗ ਚਲਾਨ ਕੱਟਣ ਲੱਗੇ ਹਾਂ, ਉਦੋਂ ਤੋਂ ਸੰਗਰੂਰ ਸ਼ਹਿਰ 'ਚ 80% ਟ੍ਰੈਫਿਕ ਦੀ ਸਮੱਸਿਆ ਨੂੰ ਨਿਜਾਤ ਮਿਲ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਟ੍ਰੈਫਿਕ ਪੁਲਿਸ ਇੰਚਾਰਜਾਂ ਵੱਲੋਂ ਚੈਕਿੰਗ ਕੀਤੀ ਜਾ ਰਹੀਆਂ ਹਨ ਅਤੇ ਮੌਕੇ ਤੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਹਨ। ਤਸਵੀਰਾਂ ਸੰਗਰੂਰ ਦੇ ਬਰਨਾਲਾ ਕੈਂਚੀਆਂ ਦੀਆਂ ਹਨ, ਜਿੱਥੇ ਕਿ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਨਾਕਾ ਲਾਇਆ ਗਿਆ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਬਾਬਾ ਜੀ, ਅੱਜ ਚਲਾਨ ਕੱਟੇ ਜਾ ਰਹੇ ਨੇ, ਕਿਸ ਸੰਬੰਧੀ ਨੇ ਜੀ?
ਅੱਜ ਜਿਹੜਾ ਆਪਣੇ ਚੈਕਿੰਗ ਕਰ ਰਹੇ ਹਾਂ, ਅਸੀਂ ਬਰਨਾਲਾ ਕੈਂਚੀਆਂ ਦੇ ਵਿੱਚ ਮੌਜੂਦ ਆਂਗੇ ਤੇ ਚੈਕਿੰਗ ਦੌਰਾਨ ਅਸੀਂ ਕਰੀਬ 45 ਦੇ ਕਰੀਬ ਅਸੀਂ ਚਲਾਨ ਕਰ ਚੁੱਕੇ ਆਂਗੇ ਵੱਖ-ਵੱਖ ਧਾਰਾਵਾਂ ਦੇ। ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਜਿਹੜੇ ਕਾਗਜ਼ਾਤ ਨੇ ਪੂਰੇ ਰੱਖਣ, ਸੀਟ ਬੈਲਟ ਲਾ ਕੇ ਚੱਲਣ, ਮੋਬਾਈਲ ਦੀ ਵਰਤੋਂ ਨਾ ਕਰਨ, ਤੇਜ਼ ਸਪੀਡ ਨਾ ਚਲਾਉਣ, ਲਿਮਟ ਦੀ ਸਪੀਡ ਚਲਾਉਣ ਤਾਂ ਕਿ ਐਕਸੀਡੈਂਟ ਤੋਂ ਬਚਿਆ ਜਾ ਸਕੇ।
ਸੀਟ ਬੈਲਟ ਦਾ ਕਿੰਨੇ ਚਲਾਨ ਹੋਇਆ ਜੀ?
ਟੋਟਲੀ ਕਰੇ ਨੇ 40 ਦੇ ਕਰੀਬ ਚਲਾਨ ਕਰ 45 ਦੇ ਕਰੀਬ ਚਲਾਨ ਵੱਖ-ਵੱਖ ਦੇ, ਓਵਰ ਸਪੀਡ ਦੇ, ਸੀਟ ਬੈਲਟ ਦੇ, ਨੰਬਰ ਪਲੇਟ ਦੇ, ਰੋਂਗ ਪਾਰਕ ਦੇ, ਵੱਖ-ਵੱਖ ਧਾਰਾਵਾਂ ਹੇਠ ਚਲਾਨ ਕੀਤੇ।
ਰੋਂਗ ਪਾਰਕਿੰਗ ਦੀ ਗੱਲ ਕੀਤੀ ਜਾਵੇ, ਕਿੰਨਾ ਰਿਸਪੌਂਸ ਮਿਲ ਰਿਹਾ, ਕਿੰਨਾ ਕੁ ਹੁਣ ਸੁਧਾਰ ਆਇਆ ਗਾ ਰੋਂਗ ਪਾਰਕਿੰਗ ਦਾ?
ਤਕਰੀਬਨ 80% ਠੀਕ ਹੋ ਗਿਆ ਸ਼ਹਿਰ ਸੰਗਰੂਰ। ਬਹੁਤ ਘੱਟ ਲੋਕ ਨੇ ਜਿਹੜੇ ਹੁਣ ਗਲਤ ਪਾਰਕਿੰਗ ਗੱਡੀਆਂ ਖੜ੍ਹੀਆਂ ਕਰਦੇ ਨੇ, ਪਾਰਕ ਹੀ ਗੱਡੀਆਂ ਖੜ੍ਹੀਆਂ ਕਰਦੇ ਨੇਗੇ।